ਦੋ ਗੋਲੀਆਂ ਵੱਜਦੀਆਂ ਨੇ ਫਿਰ ਇਹ ਮਹਾਨ ਜਰਨੈਲ ਦੇ, ਇੱਕ ਛਾਤੀ 'ਚ ਵੱਜਦੀ ਆ, ਇੱਕ ਬੱਖੀ ਤੇ ਵੱਜਦੀ ਆ ਗੋਲੀ। ਤੇ ਫਿਰ ਜਮਰੌਦ ਦੇ ਕਿਲ੍ਹੇ ਵੱਲ ਨੂੰ ਜਾਂਦੇ ਨੇ, ਬੁਰੇ ਤਰੀਕੇ ਨਾਲ ਖੂਨ ਵਗ ਰਿਹਾ ਹੈ। ਲਹੂ ਲੁਹਾਨ ਹਰੀ ਸਿੰਘ ਨਲੂਆ ਫਿਰ ਜਮਰੌਦ ਦੇ ਕਿਲ੍ਹੇ ਤੇ ਪਹੁੰਚ ਜਾਂਦਾ ਹੈ। ਮਹਾਂ ਸਿੰਘ ਹੋਣੀਂ ਉੱਥੋਂ ਉਤਾਰਦੇ ਨੇ। ਹਰੀ ਸਿੰਘ ਨਲੂਆ ਫਿਰ ਉੱਥੇ ਇੱਕ ਗੱਲ ਕਹਿੰਦੇ ਨੇ ਮਹਾਂ ਸਿੰਘ ਨੂੰ ਕਿ ਸਾਡਾ ਬੁਲਾਵਾ ਆ ਗਿਆ ਹੈ, ਪਰ ਤੁਸੀਂ ਮੇਰੀ ਸ਼ਹਾਦਤ ਦੀ ਖਬਰ ਪਠਾਨਾਂ ਤੱਕ ਨਹੀਂ ਪਹੁੰਚਣ ਦੇਣੀ ਜਦੋਂ ਤੱਕ ਲਾਹੌਰ ਤੋਂ ਸਿੱਖ ਫੌਜਾਂ ਨਹੀਂ ਆ ਜਾਂਦੀਆਂ। 4 ਦਿਨਾਂ ਤੱਕ ਫਿਰ ਹਰੀ ਸਿੰਘ ਨਲੂਏ ਦੀ ਬਾਡੀ ਨੂੰ ਇੱਕ ਕਿਲ੍ਹੇ ਦੇ ਕਮਰੇ ਅੰਦਰ ਰੱਖਿਆ ਗਿਆ। ਉਸ ਦਿਨ ਅਸਲ 'ਚ ਪੰਜਾਬ ਹਾਰ ਗਿਆ ਸੀ। ਹਰੀ ਸਿੰਘ ਨਲੂਆ ਨੇ 1,49,000 ਸਕੁਆਇਰ ਮੀਟਰ ਦੇ ਕਰੀਬ ਪੰਜਾਬ ਨੂੰ ਫੈਲਾਤਾ ਸੀ। ਉਸ ਤੋਂ ਬਾਅਦ ਕਹਿੰਦੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ 'ਚ 1 ਇੰਚ ਦਾ ਵਾਧਾ ਨਹੀਂ ਹੋਇਆ। ਜਦੋਂ ਹਰੀ ਸਿੰਘ ਨਲੂਆ ਦੀ ਸ਼ਹਾਦਤ ਦੀ ਖਬਰ ਮਹਾਰਾਜਾ ਰਣਜੀਤ ਸਿੰਘ ਨੂੰ ਮਿਲੀ, ਉਦੋਂ ਮਹਾਰਾਜਾ ਰਣਜੀਤ ਸਿੰਘ ਨੂੰ ਫੁੱਟ-ਫੁੱਟ ਕੇ ਰੋਂਦੇ ਵੇਖਿਆ ਕਹਿੰਦੇ ਲੋਕਾਂ ਨੇ। ਮਹਾਰਾਜਾ ਰਣਜੀਤ ਸਿੰਘ ਨੇ ਫਿਰ ਉਸ ਟਾਈਮ ਪਤਾ ਕੀ ਕਿਹਾ ਸੀ? ਕਹਿੰਦੇ, "ਐਦੋਂ ਮੇਰਾ ਅੱਧਾ ਰਾਜ ਚਲਿਆ ਜਾਂਦਾ, ਹਰੀ ਸਿੰਘ ਨਲੂਏ ਨੂੰ ਕੁਝ ਨਹੀਂ ਹੋਣਾ ਚਾਹੀਦਾ ਸੀ।" ਕਹਿੰਦੇ, ਮੈਨੂੰ ਪਤਾ ਮੇਰੇ ਅੱਧੇ ਗਏ ਹੋਏ ਰਾਜ ਨੂੰ ਮੇਰੇ ਇਹ ਜਰਨੈਲ ਨੇ ਇੱਕ ਦਿਨ 'ਚ ਵਾਪਸ ਲਿਆਉਣਾ ਸੀ, ਪਰ ਹੁਣ ਜੋ ਹੋਣਾ ਸੀ ਉਹ ਤਾਂ ਹੋ ਚੁੱਕਿਆ ਸੀ। ਜਮਰੌਦ ਦਾ ਉਹ ਕਿਲ੍ਹਾ, ਅੱਜ ਵੀ ਉਹ ਕਿਲ੍ਹਾ ਉੱਥੇ ਮੌਜੂਦ ਆ ਤੇ ਅੱਜ ਵੀ ਉਹ ਕਮਰਾ ਉੱਥੇ ਮੌਜੂਦ ਆ ਜਿੱਥੇ ਜ਼ਖਮੀ ਹਰੀ ਸਿੰਘ ਨਲੂਆ ਨੂੰ ਰੱਖਿਆ ਗਿਆ ਸੀ। ਅੱਜ ਵੀ ਉਹ ਕਿਲ੍ਹੇ ਦੇ ਅੰਦਰ ਜਾਣ ਤੋਂ ਅਫਗਾਨ ਡਰਦੇ ਨੇ। ਐਡਾ ਵੱਡਾ ਮਹਾਨ ਜਰਨੈਲ।